ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀ ਵੀਰੋ, ਜਿੰਨੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਇਹ ਵੀਡੀਓ ਨੂੰ ਸਾਡੇ ਵੀਰ ਦੇਖ ਰਹੇ ਆ, ਪਿੰਡ ਮੌੜ ਨਾਭਾ, beantmann ਸਾਡਾ ਭਰਾ ਜੋ ਕਿ ਇਸ ਇਲਾਕੇ ਦਾ ਮਾਣ ਹੈ, ਜ਼ਿਲ੍ਹਾ ਬਰਨਾਲਾ। ਅੱਜ ਭਰਾ ਕੋਲੇ ਪਹੁੰਚੇ ਆ। ਸਾਡੇ ਕਬੱਡੀ ਦੇ ਦੋ ਮਹਾਰਥੀ, ਕਬੱਡੀ ਦਾ ਜੇਤੂ ਜਰਨੈਲ ਗਾਜੀਆਣੀਆਂ ਕਾਲਾ, ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਦੋ ਵਾਰ ਜਿਹੜਾ ਉੱਤਮ ਜਾਫੀ ਰਿਹਾ। ਉਹਨਾਂ ਦੇ ਨਾਲ ਭਾਈਆਂ ਤੋਂ ਵੱਧ ਕੇ ਪਿਆਰ ਹੈ। ਅੰਕਲ ਨੇਕੀ ਸਿੱਧਵਾਂ ਜੀ ਸਾਡੇ ਦਰਮਿਆਨ ਪਹੁੰਚੇ ਆ, ਇਹ ਵੀ ਟੋਰਾਂਟੋ ਦੇ ਕੱਪ ਦੇ ਬੈਸਟ ਜਾਫੀ ਰਹੇ ਆ। ਤੇ ਬਾਈ ਜੀਤਾ ਮੌੜ ਨਾਭਾ ਤੇ ਸਾਡੇ ਹੋਰ ਜਿੰਨੇ ਵੀ ਸੱਜਣ ਦੁਆਬੇ ਤੋਂ ਬਾਈ ਗਿੰਦੇ ਹੋਣੀ ਤੇ ਆਪਣਾ ਮੀਰਪੁਰੀਆ ਬਾਈ ਰਾਣਾ ਮੀਰਪੁਰੀਆ, ਜੋ ਕਿ ਘੋੜੀਆਂ ਦਾ ਬਹੁਤ ਸ਼ੌਂਕੀ ਹੈ, ਤੇ ਇਕਬਾਲ ਮੌੜ ਨਾਭਾ ਤੇ ਨਾਲ ਜੀਤਾ ਸਾਡਾ ਵੀਰ ਜੋ ਕਿ ਇਸ ਇਲਾਕੇ ਦਾ ਕਬੱਡੀ ਦਾ ਸਟਾਰ ਹੈ। ਤੇ ਅੱਜ ਮਾਨ ਬਾਈ ਤੁਹਾਡੇ ਜਾਨਵਰ ਦੇਖਣ ਦੇ ਲਈ ਪਹੁੰਚੇ ਆ ਸਪੈਸ਼ਲ ਦੁਆਬੇ ਤੋਂ ਬਾਈ ਨੇਕੀ ਸਿੱਧਵਾਂ, ਕਾਲਾ ਬਾਈ ਗਾਜੀਆਣਾ ਤੇ ਬਾਈ ਗਿੰਦੇ ਹੋਣੀ ਤੇ ਬਾਈ ਰਾਣੇ ਹੋਣੀ। ਤੇ ਆਪਣੇ ਕੋਲੇ ਕਿਹੜੇ ਕਿਹੜੇ ਜਾਨਵਰ ਆਗੇ ਮਾਨ ਬਾਈ?
ਹਾਂਜੀ ਬਾਈ ਸਵਰਨ, ਪਹਿਲਾਂ ਤਾਂ ਆਪਾਂ ਜਿਹੜੇ ਵੀ ਆਪਣੇ ਮਹਾਨ ਕਬੱਡੀ ਖਿਡਾਰੀ ਬਾਈ ਗਾਜੀਆਣਾ ਸਾਹਿਬ ਤੇ ਇੱਧਰ ਬਾਈ ਜੀ ਖੜੇ ਆ ਤੇ ਇੱਧਰ ਸਾਡੇ ਪਿੰਡ ਦੇ ਆਪਦੇ ਕਬੱਡੀ ਪਲੇਅਰ ਬਾਈ ਜੀਤਾ ਤੇ ਬਾਈ ਇਕਬਾਲ।
ਹਾਂ, ਹਾਂਜੀ ਹਾਂਜੀ
ਪਹਿਲਾਂ ਤਾਂ ਬਾਈ ਸਾਰਿਆਂ ਦਾ ਤੇ ਇੱਧਰ ਨਾਲ ਆਪਣੇ ਭਰਾ ਬਾਈ ਰਾਣਾ ਜੀ, ਤੇ ਇਹਨਾਂ ਦੇ ਕੋਲੇ ਵੀ ਕਾਲੇ ਕਾਂਟੇ ਦਾ ਇੱਕ ਨਾਮੀ ਸਟੈਲੀਅਨ ਆ ਰਫਤਾਰ ਆ।
ਹਾਂਜੀ ਹਾਂਜੀ ਰਾਣਾ, ਹਾਂਜੀ ਹਾਂਜੀ
ਅਸੀਂ ਤਾਂ ਬਾਈ ਜੀ ਨੂੰ ਮੇਲਿਆਂ ਤੇ ਮਿਲਦੇ ਹੀ ਰਹਿੰਦੇ ਹਾਂ, ਇਕੱਠੇ ਹੁੰਦੇ ਰਹਿੰਦੇ ਹਾਂ, ਪਰ ਸਾਨੂੰ ਖੁਸ਼ੀ ਜ਼ਿਆਦਾ ਹੋਈ ਆ ਵੀ ਇੱਧਰ ਆਪਣੇ ਕਬੱਡੀ ਦੇ ਥੰਮ ਬਾਈ ਕਾਲਾ ਜੀ ਜਿਹੜਾ ਇਸ ਵਕਤ ਆਪਣੇ ਕੋਲੇ ਪਹੁੰਚੇ ਆ ਘਰ ਦੇ ਵਿੱਚ, ਬੜੀ ਖੁਸ਼ੀ ਮਹਿਸੂਸ ਹੋਈ ਆ, ਕਿਉਂਕਿ ਇਹਨਾਂ ਨੂੰ ਤਾਂ ਸਾਰੇ ਤਕਰੀਬਨ ਕਬੱਡੀ ਪਲੇਅਰ ਜਾਣਦੇ ਹੀ ਆ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ।
ਹਾਂਜੀ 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 ਮਾਨ ਸਾਹਿਬ, ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਮਾਣ ਮਹਿਸੂਸ ਹੁੰਦਾ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਵੀਰੇ। ਤੇ ਬਾਕੀ ਵੀਰੇ ਜਾਨਵਰ ਆ ਪਿੱਛੇ ਖੜੇ ਆ ਆਪਣੇ ਜਿਹੜੇ ਇਸ ਵਕਤ ਤਿੰਨ ਘੋੜੀਆਂ ਨੇ ਆਪਣੇ ਕੋਲੇ।
ਆਪਣੇ ਕੋਲੇ ਮਾਨ ਬਾਈ ਮੈਨੂੰ ਲੱਗਦਾ ਵੀ ਨੁਕਰੀ ਘੋੜੀ ਬਹੁਤ ਟੌਪ ਦੀ ਆ, ਹਨਾ?
ਹਾਂਜੀ ਹਾਂਜੀ ਵੀਰੇ, ਆਪਣਾ ਕੱਲਾਂ ਵਾਲੇ ਚੇਤਕ ਦੀ ਬੱਚੀ ਆ ਵੀਰੇ ਘੋੜੀ ਆ ਜਿਹੜੀ ਇਹ, ਤੇ ਇਹਦੇ ਨਾਲ ਬਾਈ ਆਪਾਂ 8-9 ਸ਼ੋਅ ਲਾਏ ਆ ਤਕਰੀਬਨ ਪਿਛਲੇ 3 ਸਾਲਾਂ ਤੋਂ।
ਹਾਂਜੀ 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 ਹਾਂਜੀ
ਤੇ ਹੁਣ ਵੀ ਆ ਜਿਹੜਾ ਕੱਲ ਪਰਸੋਂ ਸ਼ੋਅ ਲੁਧਿਆਣੇ ਵਾਲਾ ਹੋ ਕੇ ਹਟਿਆ, ਉਹ ਚੋਂ ਇਹਦੀ ਮੇਅਰ ਕੈਟਾਗਰੀ ਚੋਂ ਸੈਕਿੰਡ ਪੋਜੀਸ਼ਨ ਆਈ ਆ ਵੀਰੇ।
ਹਾਂਜੀ ਹਾਂਜੀ
ਤੇ ਇਹਦੇ ਮਗਰ ਜਿਹੜੀ ਆ ਬੱਚੀ ਆ ਬਾਈ, ਇਹ ਡੋਡ ਵਾਲੇ ਮਹਾਰਾਣੇ ਦੀ ਆ ਵੀਰੇ।
ਹਾਂਜੀ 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 ਹਾਂਜੀ। ਡੋਡ ਵਾਲਾ ਮਹਾਰਾਣਾ, ਉਹਦਾ ਵੀ ਬਹੁਤ ਮਸ਼ਹੂਰ ਸਟੱਡ ਫਾਰਮ ਆ।
ਹਾਂ, ਦਲਸ਼ੇਰ ਕਾਕੀ ਦਾ ਬੱਚਾ ਵੀਰੇ, ਸੰਧੂ ਸਟੱਡ ਫਾਰਮ ਦੇ ਨਾਂ ਤੇ ਬਾਈ ਬਿੰਦਰ ਭਿੰਦਰ ਹੋਣੀ ਉਹਨਾਂ ਦੇ ਕੋਲੇ ਆ ਘੋੜਾ ਉਹ, ਤੇ ਉਹਦੀ ਬੱਚੀ ਆ ਬਾਈ।
ਹਾਂ ਹਾਂਜੀ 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 ਹਾਂਜੀ
ਤੇ ਬਾਕੀ ਆਹ ਘੋੜੀ ਆਪਣੀ ਬਾਈ, ਇਹਦਾ ਮੰਨ ਲਓ ਤਕਰੀਬਨ 2.75, 3 ਕੁ ਮਹੀਨੇ ਰਹਿ ਗਏ ਬੱਚਾ ਦੇਣ ਚ, ਕਾਲੇ ਕਾਂਟੇ ਤੋਂ ਪ੍ਰੈਗਨੈਂਟ ਆ ਬਾਈ, ਜਿਹੜਾ ਬਹਿਬਲ ਸਟੱਡ ਫਾਰਮ ਤੇ।
ਹਾਂਜੀ। ਸੂਣ ਚ ਹਾਂ 14 ਕਰੋੜ ਕੀਮਤ ਆ ਮੈਂ ਸੁਣਿਆ ਉਹ ਘੋੜੇ ਦੀ, ਹਨਾ?
ਹਾਂਜੀ ਹਾਂਜੀ, ਕੀਮਤ ਤਾਂ ਬਾਈ ਉਹਨਾਂ ਘੋੜਿਆਂ ਦੀ ਕੋਈ ਸਹੀ ਮਾਇਨੇ ਚ ਪੁੱਛੀਏ ਮੁੱਲ ਹੈ ਹੀ ਨਹੀਂ, ਕੋਈ ਪਾ ਹੀ ਨਹੀਂ ਸਕਦਾ ਜੀ ਬਾਈ।
ਮੁੱਲ ਪਾ ਨਹੀਂ ਸਕਦੇ, ਹਾਂ। ਜਾਣੀ ਉਹ ਤੇ 14 ਕਰੋੜ ਰੁਪਇਆ ਲੱਗ ਚੁੱਕਿਆ, ਹਨਾ?
ਹਾਂ, ਬਾਕੀ ਮੰਨ ਲਓ ਵੀ ਉਹ ਘੋੜੀ ਜਿਹੜੀ ਆਪਣੀ ਪਿੱਛੇ ਖੜੀ ਆ ਬਾਈ, ਆਹ ਬੱਚੀ ਲਾਲ ਰਤਨ ਘੋੜੇ ਦੀ ਆ ਬਾਈ, ਤੇ ਉਸੇ ਘੋੜੀ ਦੀ ਬੱਚੀ ਆ ਬਾਈ, ਇਹ ਵੀ ਆਪਣੀ ਹੋਮ ਬਰੀਡ ਹੀ ਆ।
ਹਾਂਜੀ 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 ਹਾਂਜੀ। ਠੀਕ ਆ, ਠੀਕ ਆ ਵੀਰੇ।
ਸੋ ਇਹ ਤਿੰਨ ਜਾਨਵਰ ਆ ਬਾਈ ਇਸ ਵਕਤ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ। ਠੀਕ ਆ ਮਾਨ ਸਾਹਿਬ, ਬਹੁਤ ਵਧੀਆ ਲੱਗਿਆ ਅੱਜ ਤੁਹਾਡੇ ਘਰੇ ਆ ਕੇ। ਮੈਂ ਸਰਨਾ ਤਖਤੂਪੁਰੀਆ ਕਬੱਡੀ ਕਮੈਂਟਰ ਜਿੰਨੇ ਵੀ ਸਾਡੇ ਵੀਰ ਆਪਣੇ ਇਲਾਕੇ ਦੇ ਵਿੱਚ ਦੁਆਬੇ ਤੋਂ ਆਏ ਆ, ਬਾਈ ਨੇਕੀ ਸਿੱਧਵਾਂ ਦੋਨਾਂ ਤੇ ਬਾਈ ਰਾਣਾ ਮੀਰਪੁਰੀਆ, ਜਿਨ੍ਹਾਂ ਦਾ ਤੁਹਾਡੇ ਨਾਲ ਪਿਆਰ ਆ ਮਾਣ ਵੀਰੇ, ਆਪਾਂ ਸਾਰਿਆਂ ਨੂੰ ਮੋਸਟ welcome ਆਖਦੇ ਆ ਆਪਣੇ ਇਲਾਕੇ ਦੇ ਵਿੱਚ ਪਹੁੰਚਣ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਆਓ ਰਲ ਮਿਲ ਕੇ ਫਿਰ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀ ਵੀਰੋ ਪਿੰਡ ਮੌੜ ਨਾਭਾ, ਜਿੱਥੇ ਕਿ ਬਾਈ ਜੀਤੇ ਦੇ ਘਰੇ ਅਸੀਂ ਪਹੁੰਚੇ ਹਾਂ। ਮਹਾਨ ਕਬੱਡੀ ਖਿਡਾਰੀ ਕਾਲਾ ਗਾਜੀਆਣਾ, ਕਬੱਡੀ ਦਾ ਜੇਤੂ ਜਰਨੈਲ, ਤੇ ਨਾਲ ਬਾਈ ਨੇਕੀ ਸਿੱਧਵਾਂ ਦੋਨਾ, ਦੋਨੋਂ ਬਾਈ ਜਿਹੜੇ ਟੋਰਾਂਟੋ ਵਰਲਡ ਕਬੱਡੀ ਕੱਪ ਦੇ ਬੈਸਟ ਰਹੇ ਆ। ਤੇ ਅੱਜ ਸਬੱਬ ਬਣਿਆ ਬਾਈ ਹੁਣਾਂ ਕੋਲੇ, ਇਕਬਾਲ ਹੁਣਾਂ ਕੋਲੇ ਵੀ ਬਹੁਤ ਵਧੀਆ ਜਿਹੜੇ ਜਾਨਵਰ ਆ ਘੋੜੇ, ਤੇ ਨਾਲ beantmann ਇਸ ਨਗਰ ਦਾ ਸਾਡਾ ਵੀਰ ਜੋ ਕਿ ਬਹੁਤ ਸੋਹਣਾ ਜਿਹਨੇ ਪੇਜ ਬਣਾਏ ਆ ਤੇ ਜਾਨਵਰ ਵੀ ਬਹੁਤ ਵਧੀਆ beantmann ਕੋਲੇ। ਤੇ ਮੱਖਣ ਸਿੰਘ ਜੀ ਅੱਜ ਉਹਨਾਂ ਦੇ ਘਰ ਵਿਖੇ ਬਾਬੇ ਨਾਨਕ ਨੇ ਖੁਸ਼ੀ ਦਾ ਦਿਨ ਲਿਆਂਦਾ, ਵਿਆਹ ਦਾ ਪ੍ਰੋਗਰਾਮ ਆ ਤੇ ਜਿੱਥੇ ਅਸੀਂ ਹੁਣ ਬੈਠੇ ਆਂਗੇ। ਤੇ ਨਾਲ ਸਾਡਾ ਵੀਰ ਰਾਣਾ ਮੀਰਪੁਰੀਆ ਤੇ ਵੀਰ ਗਿੰਦੇ ਹੋਣੀ, ਜਿੰਨੇ ਵੀ ਸਾਡੇ ਵੀਰ ਆ ਪਹੁੰਚੇ ਹੋਏ ਆ। ਤੇ ਅੱਜ ਬਹੁਤ ਖੁਸ਼ੀ ਹੋਈ ਸਾਨੂੰ ਕਿਉਂਕਿ ਇਕਬਾਲ ਵੀਰ ਕੋਲੇ ਵੀ ਬਹੁਤ ਸੋਹਣੇ ਜਾਨਵਰ ਆ ਤੇ ਨਾਲ beantmann ਵੀਰ ਕੋਲੇ ਵੀ ਇੱਕੋ ਘੋੜੇ ਦੇ ਜਿਹੜੇ ਇਹਨਾਂ ਨੇ ਬੱਚੇ ਲਏ ਆ ਜਾਨਵਰ ਕਾਲੇ ਕਾਂਟੇ ਦੇ।
ਕਾਂਟੇ ਦੇ ਵੀਰੇ, ਹਾਂਜੀ
ਕਾਲੇ ਕਾਂਟੇ ਦਾ ਵੀ ਘੋੜੇ ਦਾ ਦੁਨੀਆ ਦੇ ਵਿੱਚ ਨਾਂ ਗਾ, ਤੇ ਜਿਹਦੀ ਮੀਟਿੰਗ ਫੀਸ ਮੈਨੂੰ ਲੱਗਦਾ ਵੀ ਬੇਅੰਤ 2 ਲੱਖ ਰੁਪਈਆ ਨਾ ਬਾਈ?
ਹਾਂਜੀ ਵੀਰੇ, ਹੁਣ 2 ਲੱਖ ਰੁਪਏ ਜੀ ਉਹਦੀ।
ਹਾਂ, 2 ਲੱਖ ਰੁਪਈਆ ਜੇਕਰ ਆਪਾਂ ਘੋੜੀ ਕ੍ਰੋਸ ਕਰਾਉਣੇ ਆ। ਤੇ ਇਕਬਾਲ ਤੇ ਆਪਣੇ beantmann ਹੋਣਾ ਨੇ ਕਾਲੇ ਕਾਂਟੇ ਤੋਂ ਜਿਹੜੀਆਂ ਘੋੜੀਆਂ ਕ੍ਰੋਸ ਕਰਾਈਆਂ ਤੇ ਬਹੁਤ ਖੁਸ਼ੀ ਹੋਈ। ਤੇ ਹੋਰ ਮਾਨ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਅੱਜ ਆਪਣੇ ਦਰਮਿਆਨ ਦੁਨੀਆ ਦੇ ਕਬੱਡੀ ਦੇ ਸੁਪਰਸਟਾਰ ਪਹੁੰਚੇ ਆ ਤੁਹਾਡੇ ਨਗਰ।
ਹਾਂਜੀ ਹਾਂਜੀ ਬਾਈ, ਅਸੀਂ ਆਪਣੇ ਬਾਈ ਜੀ ਸਾਡੇ ਤਾਂ ਵੱਡੇ ਭਰਾ ਕਹਿ ਲਓ, ਪਿਤਾ ਸਮਾਨ ਕਹਿ ਲਓ ਹਨਾ, ਤੇ ਇਹਨਾਂ ਦਾ ਜੀ ਆਇਆਂ ਆਖਦੇ ਆ ਜੀ ਸਮੁੱਚੇ ਨਗਰ ਮੌੜ ਨਾਭਾ ਬੰਨੀਓ।
ਹਾਂਜੀ ਹਾਂਜੀ ਹਾਂਜੀ
ਤੇ ਸਾਨੂੰ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋਇਆ ਕਿਉਂਕਿ ਬਾਈ ਅਸੀਂ ਤਾਂ ਇਸ ਲਾਈਨ ਦੇ ਵਿੱਚ ਖੇਡੇ ਨਹੀਂ ਹਨਾ, ਕਬੱਡੀ ਖੇਡੇ ਨਹੀਂ।
ਹਾਂਜੀ
ਸਾਡੇ ਭਰਾ ਬਾਈ ਇਕਬਾਲ ਅਤੇ ਵੱਡਾ ਵੀਰਾ ਬਾਈ ਜੀਤਾ ਮੌੜ ਨਾਭਾ, ਇਹ ਸਾਡਾ ਬਾਈ ਪਿੰਡ ਦਾ ਮਾਣ ਨੇ ਹਨਾ।
ਹਾਂਜੀ
ਇਹਨਾਂ ਨੇ ਕਬੱਡੀ ਕਾਫੀ ਲੰਮਾ ਸਮਾਂ ਖੇਡੀ ਆ ਤੇ ਅਸੀਂ ਤਾਂ ਇਹਨਾਂ ਸਾਰੇ ਕਬੱਡੀ ਪਲੇਅਰਾਂ ਨੂੰ ਦੇਖਦੇ ਹੁੰਦੇ ਸੀ ਬਾਈ।
ਹਾਂਜੀ ਹਾਂਜੀ। ਹੂੰ ਹੂੰ
ਚਲੋ ਸਾਡੀ ਲਾਈਨ ਹੋਰ ਆ, ਵੱਖਰੀ ਲਾਈਨ ਆ, ਅਸੀਂ ਘੋੜਿਆਂ ਵਾਲੇ ਪਾਸੇ ਆ ਗਏ, ਪਰ ਇਸ ਲਾਈਨ ਦੇ ਵਿੱਚ ਵੀ ਬਾਈ ਕੁਛ ਹੱਦ ਤੱਕ ਜਿਹੜਾ ਯੋਗਦਾਨ ਆ ਆਪਣੇ ਭਰਾ ਇਕਬਾਲ ਦਾ ਰਿਹਾ ਘੋੜਿਆਂ ਵਾਲੇ ਪਾਸੇ।
ਹੂੰ ਹੂੰ
ਤੇ ਕਿਉਂਕਿ ਬਾਈ ਦਾ ਪੁਰਾਣਾ ਤਜਰਬਾ ਇਕਬਾਲ ਦਾ, ਤਾਂ ਇਹ ਤਾਂ ਕਾਫੀ ਲੰਮੇ ਸਮੇਂ ਤੋਂ, ਤਕਰੀਬਨ ਮੇਰਾ ਖਿਆਲ ਆ 10-12 ਸਾਲਾਂ ਤੋਂ ਜਾਨਵਰ ਰੱਖਦੇ ਆ, ਆਪਾਂ ਨੂੰ ਤਾਂ ਇਹ 3-4 ਸਾਲ ਹੀ ਹੋਏ ਆ।
ਹਾਂ ਹੂੰ ਹੂੰ ਹੂੰ।
ਆਪਣਾ ਜੱਗੀ ਹੁੰਦਾ ਭਰਾ
ਹਾਂਜੀ ਹਾਂਜੀ, ਬਾਈ ਜੱਗੀ ਭਲਵਾਨ।
ਅੱਜ ਹੈਗੀ ਹੈ ਨਾ।
ਹਾਂ, ਉਹ
ਹਾਂ, ਇਸ ਨਗਰ ਦਾ ਵਧੀਆ ਸਟਾਰ ਕਬੱਡੀ ਦਾ, ਇਸ
ਤੇ
ਸੱਦ ਲੈਂਦਾ ਉਹਨੂੰ,
ਇਲਾਕੇ ਦਾ
ਹਾਂਜੀ,
ਤੂੰ ਫੋਨ ਕਰ ਉਹਨੇ ਫਿਰ ਜਾਣਾ ਹੈਗਾ, ਟਾਈਮ ਲੱਗ ਜੂ।
ਜੱਗੀ ਭਲਵਾਨ।
ਜੱਗੀ ਭਲਵਾਨ ਦਾ ਵੀ ਬਾਈ ਕਾਫੀ ਆਪਣਾ ਇਸ ਪਾਸੇ ਪੂਰਾ ਰੁਝਾਨ ਆ ਜੀ।
ਨਹੀਂ ਜੀ, ਪਹਿਲਾਂ
ਬਾਈ ਨੇ ਹੁਣ ਉੱਥੇ ਆਪਣਾ ਫਾਰਮ ਬਣਾਇਆ ਤੇ ਉੱਥੇ ਵੀ ਉਹਨੇ ਘੋੜੇ ਘੋੜੀਆਂ ਰੱਖਣੇ ਆ, ਤੇ ਤਾਂ ਕਰਕੇ ਸਾਰੇ ਭਰਾਵਾਂ ਦਾ ਸਹਿਯੋਗ ਆ ਬਾਈ, ਕੰਮ ਧੰਦੇ ਲੱਗੇ ਹੋਏ।
ਹਾਂਜੀ। ਹੂੰ ਹੂੰ
ਤੇ ਅਸੀਂ ਸਾਰੇ ਸਮੁੱਚੇ ਪਿੰਡ ਬੰਨੀਓ ਇਹਨਾਂ ਨਾਮੀ ਪਲੇਅਰ ਨੇ ਜਿਹੜੇ ਆਪਣੇ ਪੁਰਾਣੇ ਬੰਝ ਨੇ।
ਬਾਈ ਨੇਕੀ ਸਿੱਧਵਾਂ ਤੇ ਨਾਲ ਕਾਲਾ ਗਾਜੀਆਂ ਕਬੱਡੀ ਦਾ ਜੇਤੂ ਜਰਨੈਲ।
ਹਾਂਜੀ, ਤੇ ਕਾਲਾ ਗਾਜੀਆਣਾ ਜੀ, ਅਸੀਂ ਇਹਨਾਂ ਸਾਰਿਆਂ ਦਾ ਨਗਰ ਬੰਨੀਓ ਜੀ ਆਇਆਂ ਆਖਦੇ ਆ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਇਹਨਾਂ ਨੇ ਸਾਡੇ ਘਰ ਆ ਕੇ, ਸਾਡੇ ਫਾਰਮਾਂ ਤੇ ਆ ਕੇ ਜਾਨਵਰ ਦੇਖੇ ਆ ਬਾਈ।
ਹਾਂ ਹੂੰ
ਤੇ ਤੁਹਾਡਾ ਵੀ ਬੜਾ ਸਹਿਯੋਗ ਆ ਇਸ ਗੱਲ ਦੇ ਵਿੱਚ, ਤੇ ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਆਪਾਂ ਬਾਈ।
ਹੂੰ ਹੂੰ। ਠੀਕ ਆ ਮਾਨ ਸਾਹਿਬ, ਮੈਂ ਤੁਹਾਡਾ ਸਾਰਿਆਂ ਦਾ ਨਿਮਾਣਾ ਕਬੱਡੀ ਕਮੈਂਟੇਟਰ ਸਰਨਾ ਤਖਤੂਪੁਰਾ ਸਾਹਿਬ।
ਹਾਂਜੀ,
ਜਿੰਨੇ ਵੀ ਸਾਡੇ ਅੱਜ ਮਾਣਯੋਗ ਮੁੱਖ ਮਹਿਮਾਨ ਸਾਡੇ ਏਰੀਏ ਦੇ ਵਿੱਚ ਆਏ ਆ, ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਆ, ਗੱਜ ਵੱਜ ਕੇ ਬੁਲਾਓ।
ਆ ਪਿੱਛੇ ਬਾਈ ਤੁਸੀਂ ਪ੍ਰਾਪਤੀਆਂ ਬਾਈ ਦੀਆਂ ਦੇਖ ਹੀ ਸਕਦੇ ਹੋ ਹਨਾ,
ਵਾਹਿਗੁਰੂ। ਆ ਜਿਹੜੀਆਂ, ਹਾਂ, ਆਪਣੇ ਜੀਤਾ ਆਪਣਾ ਵੀਰ ਕਬੱਡੀ ਦਾ ਸਟਾਰ, ਸਾਡੇ ਭਰਾ ਦੀਆਂ ਬਹੁਤ ਜ਼ਿਆਦਾ ਪ੍ਰਾਪਤੀਆਂ ਤੇ ਬਹੁਤ ਸੋਹਣੀ ਜੋੜੀ ਰਹੀ ਆ।
ਸਾਡੇ ਏਰੀਏ ਦਾ ਮਾਣ ਆ ਬਾਈ ਭਰਾ।
ਹਾਂ, ਜੱਗੀ ਭਲਵਾਨ ਦੇ ਨਾਲ ਜੀਤੇ ਨੇ ਬਹੁਤ ਸੋਹਣੀਆਂ ਕਬੱਡੀਆਂ ਪਾਈਆਂ, ਪੂਰੇ ਮੇਲਿਆਂ ਤੇ ਛਾਏ ਰਹੇ ਆ।
ਹਾਂ,
ਤੇ ਚਲੋ ਹੁਣ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।